ਖਬਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ। ਕੱਲ ਬਿਕਰਮ ਸਿੰਘ ਮਜੀਠੀਆ ਤੇ ਅਕਾਲੀ ਦਲ ਦੇ ਕੁਝ ਮੈਂਬਰ ਅੰਮ੍ਰਿਤਸਰ ਦੇ ਵਿੱਚ ਇਕੱਠੇ ਹੋਏ ਤੇ ਪੱਤਰਕਾਰਾਂ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਕੁਝ ਸਵਾਲ ਕੀਤੇ ਗਏ। ਪੱਤਰਕਾਰਾਂ ਦਾ ਪੁੱਛਣਾ ਸੀ ਕਿ ਤੁਹਾਡੇ ਦਿਲ ਦੀ ਗੱਲ ਕੀ ਹੈ। ਬਿਕਰਮ ਸਿੰਘ ਮਜੀਠੀਆ ਦਾ ਕਹਿਣਾ ਸੀ ਕਿ ਮੇਰੀ ਨਿੱਜੀ ਰਾਏ ਇਹ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਮਿਲਣੀ ਚਾਹੀਦੀ ਹੈ। ਉਹਨਾਂ ਦਾ ਇਹੀ ਕਹਿਣਾ ਸੀ ਕਿ ਮੇਰੇ ਦਿਲ ਦੀ ਗੱਲ ਇਹੀ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਮਿਲਣੀ ਚਾਹੀਦੀ ਹੈ ਤੇ ਉਹ ਅਕਾਲੀ ਦਲ ਵੱਲੋਂ ਚੋਣ ਲੜਨ। ਹੋਰ ਕੀ ਕਹਿਣਾ ਬਿਕਰਮ ਸਿੰਘ ਮਜੀਠੀਆ ਦਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਦਿਲ ਦੀ ਗੱਲ ਮੇਰੀ ਇਹ ਹੈ ਕਿ ਪਰਮਿੰਦਰ ਨੂੰ ਸੀਟ ਮਿਲਣੀ ਚਾਹੀਦੀ ਸੀ। ਇਹ ਮੇਰੀ ਪਰਸਨਲ ਮੈਂ ਮਹਿਸੂਸ ਕਰਦਾ, ਕਿਉਂਕਿ ਢੀਂਡਸਾ ਸਾਹਿਬ ਪਰਮਿੰਦਰ ਜੀ ਚਲੋ ਪਾਰਟੀ 'ਚ ਵਾਪਸ ਆਏ, ਮਗਰ ਸਾਡੀ ਵਜ਼ਾਰਤ ਵੇਲੇ 10 ਸਾਲ ਉਹ ਵਜ਼ੀਰ ਰਹੇ ਸੀ, ਖਜ਼ਾਨਾ ਮੰਤਰੀ ਰਹੇ ਸੀ, PWD ਦੇ ਮਿਨਿਸਟਰ ਰਹੇ ਆ। 2019 ਦੀ ਚੋਣ ਵੀ ਉਹਨਾਂ ਨੇ ਐਜ਼ MP candidate ਸਾਡੀ ਲੜੀ। ਸੋ ਮੇਰਾ ਹੀ ਪਰਸਨਲ ਚੋਇਸ, ਮੇਰਾ ਕੋਈ ਝੁੰਦਾ ਸਾਹਿਬ ਨਾਲ ਵਖਰੇਵਾ ਨਹੀਂ। ਹਾਂ, ਮੇਰੀ ਚੋਇਸ ਹੋ ਸਕਦੀ ਆ ਜਿਹਨੂੰ ਮੈਂ ਸਮਝਦਾ ਸੰਗਰੂਰ ਲਈ ਜੇ ਪਾਰਟੀ ਉਹਨਾਂ ਨੂੰ ਟਿਕਟ ਦਿੰਦੀ, he would have been a better choice. ਅੱਜ ਝੁੰਦਾ ਸਾਹਿਬ ਨੂੰ ਪਾਰਟੀ ਨੇ ਦਿੱਤਾ, ਬਹੁਤ ਚੰਗੇ ਇਨਸਾਨ ਨੇ ਜੀ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਬਟ ਮੇਰੀ ਇਹ ਪਰਸਨਲ ਓਪੀਨੀਅਨ ਹੈ। ਮੈਂ ਅੱਜ ਓਪੀਨੀਅਨ ਦੇਤੀ, ਸ਼ਾਇਦ ਕਈਆਂ ਨੂੰ ਪਸੰਦ ਨਹੀਂ ਆਉਣੀ, ਮਗਰ ਮੈਂ ਫੇਰ ਕਿਹਾ ਪਾਰਟੀ ਨੇ ਜਿਹਨੂੰ ਵੀ ਟਿਕਟ ਦਿੱਤੀ, ਅਸੀਂ ਤਾਂ ਪਾਰਟੀ ਦੇ ਨਾਲ ਆ ਜੀ, ਉਹਦੀ ਮਦਦ ਕਰਾਂਗੇ, ਉਹਦੇ ਨਾਲ ਖਲੋਤੇ ਹਾਂ। ਮਗਰ ਮੇਰੀ ਜੋ ਸੋਚਣੀ ਆ, ਜਿੰਨੀ ਮੈਂ ਸਮਝਦਾ, I think Dhindsa ਸਾਹਿਬ ਨੂੰ ਜ਼ਰੂਰ ਕੌਨਫੀਡੈਂਸ ਲੈਣਾ ਸੀ ਚਾਹੀਦਾ ਵੀ ਸੀ ਤੇ ਨਾਲ ਮੈਂ ਸਮਝਦਾ ਉਹਨਾਂ ਦਾ ਹੱਕ ਵੀ ਬਣਦਾ ਸੀਗਾ। ਆਫਟਰ ਆਲ ਸੀਨੀਅਰ ਮੈਂਬਰ ਨੇ, ਕਿੰਨੀ ਵਾਰੀ MLA ਰਹੇ ਆ, ਉਹਨਾਂ ਦਾ ਆਪ ਦਾ ਹਲਕਾ ਸੰਗਰੂਰ 'ਚ ਪੈਂਦਾ। ਝੁੰਦਾ ਸਾਹਿਬ ਭਾਵੇਂ ਹੁਣ ਜ਼ਿਲ੍ਹਾ ਸੰਗਰੂਰ ਨੂੰ ਬਿਲੋਂਗ ਕਰਦੇ, ਮਗਰ ਹੁਣ ਉਹਨਾਂ ਦਾ ਜਿਹੜਾ ਹਲਕਾ ਹੈ ਉਹ ਫਤਿਹਗੜ੍ਹ ਸਾਹਿਬ 'ਚ ਪੈਂਦਾ। ਸੋ ਮੇਰਾ ਪਰਸਨਲ ਚੋਇਸ ਹੈ, ਬਾਕੀ ਪਾਰਟੀ ਨੇ ਜੋ ਫੈਸਲਾ ਕਰਤਾ ਉਹਨੂੰ ਸਿਰ ਮੱਥੇ ਪ੍ਰਵਾਨ ਹੈ। ਦਿਲ ਦੀ ਗੱਲ ਮੇਰੀ ਇਹ ਹੈ ਕਿ ਪਰਮਿੰਦਰ ਨੂੰ ਸੀਟ ਮਿਲਣੀ ਚਾਹੀਦੀ ਸੀ। ਇਹ ਮੇਰੀ ਪਰਸਨਲ ਮੈਂ ਮਹਿਸੂਸ ਕਰਦਾ, ਕਿਉਂਕਿ ਢੀਂਡਸਾ ਸਾਹਿਬ ਪਰਮਿੰਦਰ ਜੀ ਚਲੋ ਪਾਰਟੀ 'ਚ ਵਾਪਸ ਆਏ, ਮਗਰ ਸਾਡੀ ਵਜ਼ਾਰਤ ਵੇਲੇ 10 ਸਾਲ ਉਹ ਵਜ਼ੀਰ ਰਹੇ ਸੀ, ਖਜ਼ਾਨਾ ਮੰਤਰੀ ਰਹੇ ਸੀ, PWD ਦੇ ਮਿਨਿਸਟਰ ਰਹੇ ਆ। 2019 ਦੀ ਚੋਣ ਵੀ ਉਹਨਾਂ ਨੇ ਐਜ਼ MP candidate ਸਾਡੀ ਲੜੀ। ਸੋ ਮੇਰਾ ਹੀ ਪਰਸਨਲ ਚੋਇਸ, ਮੇਰਾ ਕੋਈ ਝੁੰਦਾ ਸਾਹਿਬ ਨਾਲ ਵਖਰੇਵਾ ਨਹੀਂ। ਹਾਂ, ਮੇਰੀ ਚੋਇਸ ਹੋ ਸਕਦੀ ਆ ਜਿਹਨੂੰ ਮੈਂ ਸਮਝਦਾ ਸੰਗਰੂਰ ਲਈ ਜੇ ਪਾਰਟੀ ਉਹਨਾਂ ਨੂੰ ਟਿਕਟ ਦਿੰਦੀ, he would have been a better choice. ਅੱਜ ਝੁੰਦਾ ਸਾਹਿਬ ਨੂੰ ਪਾਰਟੀ ਨੇ ਦਿੱਤਾ, ਬਹੁਤ ਚੰਗੇ ਇਨਸਾਨ ਨੇ ਜੀ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਬਟ ਮੇਰੀ ਇਹ ਪਰਸਨਲ ਓਪੀਨੀਅਨ ਹੈ। ਮੈਂ ਅੱਜ ਓਪੀਨੀਅਨ ਦੇਤੀ, ਸ਼ਾਇਦ ਕਈਆਂ ਨੂੰ ਪਸੰਦ ਨਹੀਂ ਆਉਣੀ, ਮਗਰ ਮੈਂ ਫੇਰ ਕਿਹਾ, ਪਾਰਟੀ ਨੇ ਜਿਹਨੂੰ ਵੀ ਟਿਕਟ ਦਿੱਤੀ, ਅਸੀਂ ਤਾਂ ਪਾਰਟੀ ਦੇ ਨਾਲ ਆ ਜੀ, ਉਹਦੀ ਮਦਦ ਕਰਾਂਗੇ, ਉਹਦੇ ਨਾਲ ਖਲੋਤੇ ਹਾਂ। ਮਗਰ ਮੇਰੀ ਜੋ ਸੋਚਣੀ ਆ, ਜਿੰਨੀ ਮੈਂ ਸਮਝਦਾ, I think Dhindsa ਸਾਹਿਬ ਨੂੰ ਜ਼ਰੂਰ ਕੌਨਫੀਡੈਂਸ ਲੈਣਾ ਸੀ ਚਾਹੀਦਾ ਵੀ ਸੀ ਤੇ ਨਾਲ ਮੈਂ ਸਮਝਦਾ ਉਹਨਾਂ ਦਾ ਹੱਕ ਵੀ ਬਣਦਾ ਸੀਗਾ। ਆਫਟਰ ਆਲ ਸੀਨੀਅਰ ਮੈਂਬਰ ਨੇ, ਕਿੰਨੀ ਵਾਰੀ ਐਮਐਲਏ ਰਹੇ ਆ, ਉਹਨਾਂ ਦਾ ਆਪ ਦਾ ਹਲਕਾ ਸੰਗਰੂਰ 'ਚ ਪੈਂਦਾ। ਝੁੰਦਾ ਸਾਹਿਬ ਭਾਵੇਂ ਹੁਣ ਜ਼ਿਲ੍ਹਾ ਸੰਗਰੂਰ ਨੂੰ ਬਿਲੋਂਗ ਕਰਦੇ, ਮਗਰ ਹੁਣ ਉਹਨਾਂ ਦਾ ਜਿਹੜਾ ਹਲਕਾ ਹੈ ਉਹ ਫਤਿਹਗੜ੍ਹ ਸਾਹਿਬ 'ਚ ਪੈਂਦਾ। ਸੋ ਮੇਰਾ ਪਰਸਨਲ ਚੋਇਸ ਹੈ, ਬਾਕੀ ਪਾਰਟੀ ਨੇ ਜੋ ਫੈਸਲਾ ਕਰਤਾ ਉਹਨੂੰ ਸਿਰ ਮੱਥੇ ਪ੍ਰਵਾਨ ਹੈ।